ਉਦਾਂ ਬੈਠੇ ਜੇ ਤੂੰ
ਹਾਂਜੀ।
ਇੱਧਰ ਆਓ।
ਪ੍ਰਸ਼ਾਦਾ ਪਾਣੀ ਛਕਿਆ?
ਛਕ
ਕੀ ਨਾਂ ਜੀ ਆਪਣਾ?
ਜੈਲ ਸਿੰਘ।
ਹੈ ਜੈਲ ਸਿੰਘ।
ਜੈਲ ਸਿੰਘ। ਹਾਂਜੀ।
ਕਿਹੜਾ ਪਿੰਡ ਜੀ ਆਪਣਾ?
ਖੈਰਾ।
ਖਹਿਰਾ ਕਿਹੜੀ?
ਟੈਂਪਲ।
ਖਹਿਰਾ ਕੋਟਲੀ।
ਧਿਆਨਪੁਰ ਲੱਗੇ।
ਖਹਿਰਾ ਕਿਹੜੀ?
ਹਾਂ, ਕੋਲ।
ਨਹੀਂ ਨਹੀਂ, ਕੋਟਲੀ ਤੇ ਆ ਪੈਂਦਾ, ਕੋਟਲੀ ਤੇ ਲਾਗੇ ਆ। ਤੁਹਾਡੀ ਖਹਿਰਾ ਕਿਹੜੀ ਆ?
ਸਾਡਾ ਡੇਰਾ।
ਹੈ
ਡੇਰਾ ਬਾਬਾ।
ਇਹ ਕਲਾਨੌਰ ਦੇ ਲਾਗੇ ਧਿਆਨਪੁਰ।
ਟੈਂਪਲ।
ਨਹੀਂ ਭਾਈ, ਕੁਛ ਨਹੀਂ ਨਿਕਲਦਾ ਪਿਆ, ਕੁਛ ਨਹੀਂ
ਨਹੀਂ, ਕਲਾਨੌਰ ਦੇ ਲਾਗੇ ਧਿਆਨਪੁਰ ਆ।
ਨਹੀਂ ਭਾਜੀ,
ਆ। ਇਹਨਾਂ ਦਾ ਐਡਰੈਸ ਜਿਹੜਾ ਮੈਂ ਵੇਖਿਆ ਆਧਾਰ ਕਾਰਡ ਤੇ, ਉਹ ਖੈਰਾ ਸੁਲਤਾਨੀ ਆ। ਸੁਲਤਾਨ ਖੈਰਾ ਕਿਹੜਾ ਸੁ-
ਕਿਹੜਾ ਪੈਂਦਾ ਭਾਜੀ ਉਹਨੂੰ? ਡਾਕਖਾਨਾ ਲੱਗੇ ਲਿਖਿਆ ਹੋਣਾ ਕਿੱਥੇ ਆਧਾਰ ਕਾਰਡ?
ਇਹ ਅ, ਬਾਬਾ ਜੀ ਦਿਓ ਆਪਣਾ ਨੰਬਰ ਵੀ ਹੈਗੇ ਸੀਗੇ ਵੀਰ ਜੀ, ਉਹਨਾਂ ਕੰਟੈਕਟ ਕੀਤਾ, ਇੱਕ ਇੱਕ ਰੋਂਗ ਨੰਬਰ ਕਹਿ ਕੇ ਕੱਟਤਾ ਜੇ, ਇੱਕ ਨੰਬਰ ਮਿਲਿਆ ਨਹੀਂ ਇਹਨਾਂ ਕੋ ਉਹਦੇ ਚ ਆ।
ਬਾਬਾ ਜੀ, ਆਧਾਰ ਕਾਰਡ ਵਿਖਾਇਓ। ਹਾਂ, ਦਿਖਾਓ ਭਲਾ। ਕਿੱਥੋਂ ਆਏ ਤੁਸੀਂ?
ਬਾਬਾ ਜੀ ਉਹ
ਅਸੀਂ ਧਿਆਨਪੁਰੋਂ ਹੀ ਆਏ ਹੋਏ ਤੁਹਾਨੂੰ।
ਕਾਹਤੇ ਆਏ ਜੇ?
ਤੁਰ ਕੇ।
ਤੇ ਹੁਣ ਜਾਣਾ ਧਿਆਨਪੁਰ, ਚੱਲੀਏ ਫਿਰ?
ਨਹੀਂ, ਇਹ ਧਿਆਨਪੁਰ ਜਾਣਾ ਅਸੀਂ ਘਰੋਂ।
ਮੈਨੂੰ ਕਹਿਤਾ ਜਲੰਧਰੋਂ ਆਇਆ ਮੈਂ ਤੁਰ ਕੇ।
ਅਸੀਂ ਇੱਥੋਂ ਛੇ ਵਜੇ ਤੁਰ ਜਾਣਾ ਸੀ ਜਲੰਧਰ।
ਹਾਂ,
ਇਹ
ਨਾਮ ਆ ਜਰਨੈਲ ਸਿੰਘ ਤੇ ਜੈਲ ਸਿੰਘ ਕਹਿਣ ਡੇ ਸੀ ਤੇ ਸਨ of Tara Singh, Khaira Sultan, Gurdaspur.
ਕੋਈ ਡਾਕਖਾਨਾ ਕੁਛ ਨਹੀਂ ਹੈਗਾ ਇੱਥੇ?
ਤੇ
ਇੱਕ ਹੋਰ ਵੀਰ ਜੀ ਪਿਆ ਦਾ ਜੇ, ਉਹ ਵੀ ਕੱਢਿਓ। ਅ, ਬਾਬਾ ਜੀ ਦਿਓ ਵੋਟਰ ਕਾਰਡ ਆਪਣਾ।
ਹੋਰ ਦਿਖਾਓ ਭਲਾ, ਵੋਟਰ ਕਾਰਡ ਦਿਖਾਇਓ। ਜਰਨੈਲ ਸਿੰਘ ਤਾਰਾ ਸਿੰਘ, ਖਹਿਰਾ ਸੁਲਤਾਨੀ, ਤਹਿਸੀਲ ਡੇਰਾ ਬਾਬਾ ਨਾਨਕ।
ਫਤਿਹਗੜ੍ਹ ਚੂੜੀਆਂ ਵੀ ਥੱਲੇ ਲਿਖਿਆ ਦਾ ਜੇ, ਵੋਟਰ ਕਾਰਡ ਹੀ ਉੱਥੇ ਵੀ ਪੈਂਦੇ ਹੋਣਗੇ ਵੋਟਾਂ ਵੋਟਾਂ।
ਹਾਂ, ਫਤਿਹਗੜ੍ਹ ਚੋਂ ਖੇਤਰ ਦੇ ਚੋਣ ਸਿੱਧੀ ਸਥਾਪਿਤ ਤਹਿਸੀਲ ਡੇਰਾ ਬਾਬਾ ਨਾਨਕ ਪੈਂਦੀ ਨਹੀਂ ਨਾ।
ਜੀ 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 ਉਹੀ ਪੁੱਛੋ ਘਰੋਂ ਕਿਉਂ ਆ ਗਏ।
ਤੇ ਬਾਬਾ ਜੀ, ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਸਾਡਾ ਕੋਈ ਨਹੀਂ।
ਨਹੀਂ ਨਹੀਂ, ਘਰੇ ਬੱਚੇ ਆ, ਘਰ ਵਾਲੀ ਆ, ਤੇ ਭਰਾ ਕਿੰਨੇ ਤੁਸੀਂ?
ਬੱਚਾ ਨਹੀਂ ਇੱਥੇ ਕੋਈ ਵੀ। ਭਰਾ ਤਿੰਨ ਆ, ਇਹ ਭਰਾਵਾਂ ਭਰਾਵਾਂ ਕੋਲ ਰਹੇ।
ਕੀ ਭਰਾ ਦਾ ਨਾਂ ਕੀ ਤੁਹਾਡੇ?
ਦੱਸੋ ਬਾਬਾ ਜੀ,
ਕਿੰਨੇ ਭਾਈ ਤੁਸੀਂ?
ਕੀ ਆਖਣਾ ਕੀ ਤੁਹਾਂ?
ਨਹੀਂ ਚੱਲੀਏ ਮੈਂ ਕਿਹਾ ਪਿੰਡ ਨੂੰ ਫਿਰ।
ਨਹੀਂ, ਅਸੀਂ ਨਹੀਂ ਨਾ ਜਾਣਾ, ਮੈਂ ਘਰ ਵੇਚ ਆਇਆ।
ਘਰ ਵੇਚਤਾ ਵਾ?
ਹਾਂਜੀ।
ਕਿੰਨੇ ਲੱਖ ਦਾ?
ਹਾਂਜੀ, ਵੇਚ ਦਿੱਤਾ।
ਪੈਸੇ ਕਿੱਥੇ ਆ?
ਕਿੰਨੇ ਦਾ ਵੇਚਿਆ ਇਹਦੇ ਘਰ? ਹੈ
ਦਿਓ ਬਾਬਾ ਜੀ, ਜਵਾਬ ਦਿਓ।
ਦੱਸੋ ਫਿਰ, ਦੱਸੋ ਫਿਰ ਚੱਲੀਏ ਆਪਾਂ।
ਹੂੰ।
ਘਰ ਕਿੰਨੇ ਦਾ ਵੇਚਿਆ?
ਤੁਹਾਡੇ ਪਿਤਾ ਜੀ ਹੈਗੇ ਘਰੇ? ਬਾਪੂ ਜੀ?
ਨਹੀਂ, ਬੇਟਾ ਨਹੀਂ ਆ ਨਾ ਬਾਪਾ।
ਨਹੀਂ, ਬਾਪੂ ਬਾਪੂ ਭਰਾ ਹੈਗੇ ਆ?
ਬਾਪਾ ਨਹੀਂ। ਬਾਪਾ ਭਰਾ ਹੈਗੇ, ਭਰਾ ਵੀ ਕਰਦਾ।
ਦੱਸੋ, ਕੋਈ ਨਹੀਂ, ਗੱਲ ਕਰ ਲੈਣੇ ਭਰਾਵਾਂ ਨਾਲ ਜਾ ਕੇ।
ਨਹੀਂ, ਉਹ ਨਹੀਂ ਕਰਦੇ ਉਹ।
ਅਸੀਂ ਗੱਲ ਕਰਾਂਗੇ ਜਾ ਕੇ ਉਹਨਾਂ ਨਾਲ।
ਨਹੀਂ, ਅਸੀਂ ਕਰਨਾ ਨਹੀਂ ਅਸੀਂ।
ਤੇ ਘਰ ਵਾਲੀ ਤੁਹਾਡੀ
ਘਰ ਵੀ ਮਰ ਗਈ।
ਕਦੋਂ ਦੇ?
ਉਹ ਤੇ
ਬਾਬਾ ਚਿਰ ਹੋ ਗਿਆ।
ਨਿਆਣੇ।
ਤੇ ਬੱਚੇ
ਬੱਚੇ ਦੋ।
ਕੀ ਨਾਂ ਉਹਨਾਂ ਦਾ?
ਮੁੜ ਗਿਆ ਹੋ ਗਿਆ।
ਹੈ
ਮੁੜ ਗਿਆ ਹੋ ਗਿਆ।
ਮਰਗ ਹੋ ਗਈ ਆ ਦੋਵਾਂ ਦੀ?
ਹੂੰ। ਆ ਕੁੜੀ ਮੁੰਡੇ।
ਉਹ ਕਿਦਾਂ?
ਏਦਾਂ ਹੀ ਠੰਡ ਲੱਗੀ।
ਇਹ ਬਿਲਕੁਲ ਬਿਆਨ ਚੇਂਜ ਹੋ ਗਿਆ ਵੀਰ ਜੀ। ਇਹ ਜਦੋਂ ਮੈਂ ਪੁੱਛਿਆ ਨਾ ਇਹਨਾਂ ਨੂੰ, ਕਿਉਂਕਿ ਉਦੋਂ ਦੇ ਆਪਾਂ ਬੈਠੇ, ਜਿੱਦਾਂ ਤੁਹਾਨੂੰ ਆਉਣ 'ਚ ਟਾਈਮ ਲੱਗਾ, ਜਦੋਂ ਤੁਹਾਡੇ ਨਾਲ ਸੰਪਰਕ ਹੋਇਆ, ਇਹ ਵੀ ਇਹ ਬਾਬਾ ਜੀ ਮੈਨੂੰ ਕਹਿੰਦੇ ਪਏ ਸੀ,
ਹੂੰ ਹੂੰ
ਕਹਿੰਦੇ ਫੋਟੋ ਲੈ ਲਾ ਇਹਨਾਂ ਦੀ।
ਇੱਕ ਇੱਕ ਬੇਟੇ ਦੀ ਡੈਥ ਹੋ ਗਈ ਸੀਗੀ, ਠੀਕ ਹੈ ਜੀ, ਤੇ ਮੇਰੀਆਂ ਕੁੜੀਆਂ ਵਾ ਜਿਹੜੀਆਂ ਜਲੰਧਰ ਆ, ਮੈਂ ਜਲੰਧਰੋਂ ਆਇਆ ਵਾਂ, ਤੇ ਮੈਂ ਕਿਹਾ ਜਾਣਾ ਕਿੱਥੇ?
ਹੂੰ
ਕਹਿੰਦਾ ਮੇਰਾ ਭਰਾ ਵਾ ਜਲੰਧਰ, ਉਹਦੇ ਕੋਲ ਜਾਣਾ ਵਾ। ਫੋਟੋ ਵੀ ਇਹਨਾਂ ਕੋਲ ਹੈਗੀਆਂ ਵਾ, ਉਹ ਪਤਾ ਨਹੀਂ ਕਿਹਦੀਆਂ ਫੋਟੋਆਂ ਰੱਖੀਆਂ ਵਾ। ਬਾਬਾ ਜੀ ਵਿਖਾਓ ਫੋਟੋਆਂ, ਫੋਟੋ ਫੋਟੋਆਂ ਵਿਖਾਓ ਜਿਹੜੀਆਂ ਵਿੱਚ ਆ।
ਬਾਬੇ ਫੋਟੋ ਵਿਖਾਓ ਭਲਾ ਕਿਹੜੀਆਂ
ਕੀ ਕਰਨੀ?
ਵਿਖਾਓ ਵਿਖਾਓ ਜਿਹੜੇ ਪਾਸਪੋਰਟ ਸਾਈਜ਼ ਫੋਟੋਆਂ ਰੱਖੀਆਂ ਤੁਸੀਂ ਵਿੱਚ।
ਆਹ ਮੁੰਡੇ ਦੀ ਆ ਮੇਰੀ।
ਬਾਹਰ ਕੱਢ
ਆ। ਮੁੰਡਾ ਤੁਹਾਡਾ ਤਾਂ ਤੁਹਾਡੀ ਬੇਟੀ ਆ?
ਹਾਂਜੀ।
ਅੱਛਾ, ਤੇ ਇਹ ਕਿੱਥੇ ਹੁਣ? ਇਹ ਮੁੰਡਾ ਕਿੱਥੇ ਤੁਹਾਡਾ?
ਚਲੋ।
ਮੁੰਡਾ ਜਿਹੜੀ ਫੋਟੋ 'ਚ ਆ
ਇਹ ਮੁਰਗਾ ਹੋ ਗਿਆ।
ਤੁਸੀਂ ਮੈਨੂੰ ਕਹਿੰਦੇ ਬੱਚੇ ਅੱਗੇ ਮੁੰਡੇ ਦੇ ਬੱਚੇ ਆ ਮੇਰੇ ਕੋਲ ਰਹਿੰਦੇ ਪਏ।
ਮਰਗ ਹੋ ਗਿਆ ਵਾ?
ਆ ਬੱਚੇ।
ਕਿੰਨੇ ਬੱਚੇ ਆ?
ਤਿੰਨ ਬੱਚੇ।
ਇਹ ਕਿੱਥੇ ਆ?
ਨਾਨਕੇ ਰਹਿੰਦੇ।
ਨਾਨਕੇ ਰਹਿੰਦੇ ਆ?
ਹੂੰ।
ਤੇ ਇਹਦੀ ਘਰ ਵਾਲੀ
ਸਾਰੇ ਆ ਗਏ ਨਾਲ।
ਆ? ਘਰ ਵਾਲੀ ਇਹਦੀ ਇਹ ਪੇਕੇ ਚਲ ਗਈ ਆਪਣੇ?
ਹਾਂ। ਦੇਖੋ।
ਠੀਕ ਆ, ਤੇ ਚੱਲੀਏ ਆਪਾਂ ਹੁਣ ਫਿਰ।
ਨਹੀਂ ਜਾਣਾ ਕਿ
ਹੈਂ
ਨਾ।
ਫੋਟੋ ਲੈ ਲਾ ਨਾ ਆਧਾਰ ਕਾਰਡ ਤੇ ਕਿਤੇ।
ਨਹੀਂ, ਨਾਲ ਹੀ ਹੈ, ਨਾਲ ਹੀ ਹੈ।
ਤੁਸੀਂ ਜਾ ਬਾਬਾ ਜੀ, ਤੁਸੀਂ ਜਾਣਾ ਕਿੱਥੇ ਆ ਹੁਣ?
ਲਿਫਾਫਾ ਡਿੱਗ ਡਿੱਗ ਪਈ ਨਾ ਦਵੇ
ਹਾਂ, ਨਹੀਂ ਨਹੀਂ,
ਆ ਵੇਖੋ,
ਕੱਲ੍ਹ ਨੂੰ।
ਉਦੋਂ ਦਾ ਹੀ ਡਿੱਗਿਆ ਇਹ ਵੀਰ ਜੀ। ਵੇਖੋ ਪੈਰਾਂ ਤੋਂ ਵੀ ਲੱਗ ਰਿਹਾ ਵਾ ਇਹ ਬਾਬੂ ਜੀ।
ਘਰੋਂ ਨਿਕਲੇ ਆ।
ਹਾਂ, ਤੇ ਇੱਕ ਹੋਰ ਗੱਲ ਆ ਕਿ ਜਿੱਦਾਂ ਵੇਖੋ, ਚਲੋ ਪਰਮਾਤਮਾ ਨੇ ਲਿਖਿਆ ਸੀ ਚੰਗੇ ਹੱਥ ਜਾਣਾ,
ਹੂੰ
ਹਾਂਜੀ ਹਾਂਜੀ।
ਕਿਸੇ ਗੁੱਜਰਾਂ ਦੇ ਹੱਥ ਆ ਜਾਂਦਾ ਨਾ। ਮੈਂ ਅੱਗੇ ਗੱਲ ਕਰਾਂ, ਮੈਂ ਕਿਹਾ ਚੰਬੇ ਤੋਂ ਥੱਲੇ ਬਾਬੂ ਨੂੰ ਉਤਾਰਨਾ ਨਹੀਂ ਉਹਨਾਂ ਨੇ।
ਹੂੰ ਨਹੀਂ ਤਾਰਨਾ ਇਹਨੂੰ,
ਹੂੰ।
ਹਨਾ ਜੀ ਜੀ
ਕਿਤੇ ਹੋਰ ਭੇਜ ਦੇਣਾ ਸੀ, ਜੰਮੂ ਵੱਲ ਭੇਜ ਦੇਣਾ ਸੀ, ਚੰਬੇ ਵੱਲ ਭੇਜ ਦੇਣਾ
ਰਾ-
ਬਿਲਕੁਲ ਬਿਲਕੁਲ ਜੀ।
ਸੀ।
ਰਾਤ ਨੂੰ ਬਹੁਤ ਗੱਡੀਆਂ ਜਾਂਦੀਆਂ ਨਹੀਂ, ਬਿਠਾ ਦਿੰਦੇ ਆ ਬੁੱਢਿਆਂ ਨੂੰ।
ਨਹੀਂ ਨਹੀਂ ਨਹੀਂ, ਉਹ ਇਦਾਂ ਹੀ ਹੋਣਾ ਸੀ ਭਾਜੀ, ਇੱਥੋਂ ਵਾਲਾ ਉੱਥੇ ਸ਼ਿਫਟ ਕਰ ਦਿੰਦੇ, ਉਧਰ ਵਾਲਾ ਇੱਧਰ ਸ਼ਿਫਟ ਕਰ ਦਿੰਦੇ।
ਉਧਰ ਉਧਰ
ਗੁ-
ਬਿਲਕੁਲ ਬਿਲਕੁਲ ਬਿਲਕੁਲ,
ਪਤਾ ਨਹੀਂ ਲੱਗੇ ਕੰਟੈਕਟ।
ਗੁੱਜਰ ਆ ਨਾ।
ਹਾਂ, ਗੁੱਜਰ ਪਾਰਟੀ ਏਦਾਂ ਹੀ ਕਰਦੇ ਭਾਜੀ।
ਭਾਜੀ ਮੈਂਟਲੀ ਡਿਸਟਰਬ ਹੋ ਜਾਂਦਾ ਬੰਦਾ, ਜਿੱਦਾਂ ਬਾਲਟੇ ਚ ਆ ਜਾ। ਮੈਂ ਕਿਹਾ ਤੂੰ ਚੰਗੇ ਹੱਥੀ ਲੱਗ ਗਿਆ ਵਾ ਕਿ ਕਿਸੇ ਪਾਸੇ ਲੱਗ ਜਾਏਗਾ।
ਆ ਜਾ ਅੱਗੇ ਆ ਜਾ। ਹੂੰ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਹੂੰ। ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਫਤਿਹ।
ਕਰੀਬ ਸਾਢੇ ਨੌ ਵੱਜ ਗਏ ਜੀ ਤੇ ਇਸ ਟਾਈਮ ਅਸੀਂ ਖੜੇ ਆ ਜੀ ਰਣਜੀਤ ਬਾਗ ਨੇੜੇ ਦੀਨਾਨਗਰ। ਆਪਾਂ ਇੱਥੇ ਸਾਡੇ ਭਾਜੀ ਅਮਨਦੀਪ ਨਾਲ ਕਰਮ ਭਾਜੀ ਆਏ ਨੇ। ਇਹ ਭਾਜੀ ਦਾ ਸਾਨੂੰ ਅਮਨਦੀਪ ਭਾਈ ਦਾ ਫੋਨ ਆਇਆ ਕਿ ਇੱਕ ਬਜ਼ੁਰਗ ਵਾ ਜੋ ਕਰੀਬਨ ਭਾਜੀ ਇੱਕ ਡੇਢ ਘੰਟੇ ਤੋਂ,
ਜੀ ਨਹੀਂ ਨਹੀਂ ਭਾਜੀ, ਇੱਕ ਡੇਢ ਇਹ ਨਹੀਂ, ਇੱਕ ਵਜੇ ਤੋਂ।
ਅੱਛਾ ਦੁਪਹਿਰ ਤੋਂ,
ਦੁਪਹਿਰੇ।
ਮੈਂ ਤਾਂ ਕੰਮ ਤੋਂ ਆਇਆ ਹੁਣੇ ਹੀ, ਮੈਂ ਦੁਕਾਨ ਤੇ ਬੈਠਾ, ਮੈਂ ਲੰਗਰ ਛਕਣ ਹੀ ਲੱਗਾ, ਨਾਲ ਹੀ ਮੈਨੂੰ ਫੋਨ ਆ ਗਿਆ।
ਹਾਂ ਅੱਛਾ
ਇਹ ਇੱਕ ਵਜੇ ਤੋਂ ਮੇਰੇ ਹਜੇ ਪਰਿਵਾਰ ਵਾਲੇ ਆਏ ਨਾ ਖਾਣਾ ਦੇਣ, ਉਹਨਾਂ ਦੱਸਿਆ ਕਿ ਇਹ ਜੀ ਇੱਕ ਵਜੇ ਤੋਂ ਇੱਥੇ ਘੁੰਮਦੇ ਪਏ ਆ ਪੂਰੀ ਸੜਕ ਤੇ, ਆਪਣੇ ਪਿੰਡ ਦੇ ਵਿੱਚ ਹੀ ਘੁੰਮਿਆ ਇਹਨਾਂ ਨੇ ਇਹ।
ਅੱਛਾ ਅੱਛਾ, ਇੰਨੀ ਗੇਰ ਚ ਘੁੰਮੀ ਜਾਣ ਡੇ ਆ, ਮਤਲਬ ਦੁਪਹਿਰ ਦਾ ਕੋਈ ਲਾ ਗਿਆ ਜਾਂ ਫਿਰ ਮੈਨੂੰ ਲੱਗਦਾ ਕੋਈ ਬੱਸੇ ਬੁੱਸੇ ਉਤਰ ਗਏ ਜਾਂ ਕਿੱਦਾਂ
ਜੀ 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 ਇੱਕ ਵਜੇ ਭਾਜੀ ਬਿਲਕੁਲ ਪੈਰਾਂ ਤੋਂ ਵੇਖੋ, ਕੋਈ ਮਿੱਟੀ ਨਹੀਂ ਲੱਗੀ ਦੀ, ਕੋਈ ਹੱਥ ਬਿਲਕੁਲ ਸਾਫ਼ ਆ।
ਇਹ ਕੋਈ ਬੱਸੇ ਆ ਗਈ ਕਿਸ ਤਰ੍ਹਾਂ ਜਾਂ ਇੱਥੇ ਉਤਰ ਗਏ ਦੇ ਆ।
ਜੀ ਬਿਲਕੁਲ ਜੀ ਜੀ।
ਹਾਂਜੀ ਸੰਗਤ ਜੀ, ਇਹ ਬਜ਼ੁਰਗ ਤਕਰੀਬਨ ਇੱਕ ਡੇਢ ਵਜੇ ਦੇ ਇੱਥੇ ਰਣਜੀਤ ਬਾਗ ਹਾਈਵੇ ਤੇ ਪਿੰਡ ਆ ਜੀ, ਇਹ ਇੱਥੇ ਫਿਰਦੇ ਪਏ ਆ। ਭਾਜੀ ਹੁਣਾਂ ਦਾ ਘਰ ਇੱਥੇ ਨੇੜੇ ਹੀ ਆ ਤੇ ਵੀਰ ਜੀ ਨੇ ਸਾਨੂੰ ਇੱਕ ਘੰਟੇ ਪਹਿਲਾਂ ਫੋਨ ਕੀਤਾ ਸੀ ਕਿ ਬਜ਼ੁਰਗ ਨੇ ਹਾਲਾਤ ਲਵਾਰਸ ਲੱਗਦੀ ਪਈ ਹੈ ਔਰ ਆਪਣੇ ਬਾਰੇ ਕੋਈ ਇਹਨਾਂ ਨੂੰ ਅਤਾ ਪਤਾ ਸਹੀ ਐਡਰੈਸ ਨਹੀਂ ਦੱਸਦੇ ਪਏ। ਇਹਨਾਂ ਕੋਲ ਆਧਾਰ ਕਾਰਡ ਆ ਜੀ। ਆਧਾਰ ਕਾਰਡ ਜਿਹੜਾ ਐਡਰੈਸ ਹੈ ਇਹਨਾਂ ਨਾਲ ਜਰਨੈਲ ਸਿੰਘ ਆ, ਸਨ ਆਫ ਤਾਰਾ ਸਿੰਘ, ਜਿਹੜਾ ਪਿੰਡ ਵਾ ਖੈਰਾ ਸੁਲਤਾਨੀ ਆ ਤੇ ਤਹਿਸੀਲ ਡੇਰਾ ਬਾਬਾ ਨਾਨਕ। ਪਰ ਇਹ ਕਹਿੰਦੇ ਪਏ ਵੀ ਮੈਂ ਜਲੰਧਰੋਂ ਆਇਆ ਵਾਂ। ਕਿੱਥੋਂ ਬਾਬੇ ਜਲੰਧਰੋਂ ਆਏ ਜੇ?
ਜਲੰਧਰੋਂ ਆਏ ਆ।
ਤੇ ਹੁਣ ਜਾਣਾ ਪਿੰਡ ਫਿਰ?
ਨਹੀਂ, ਪਿੰਡ ਮੈਂ ਤੈਨੂੰ ਆਖਿਆ ਵੇਚ ਦਿੱਤਾ ਥਾਂ।
ਪਿੰਡ ਵੇਚਤਾ ਥਾਂ?
ਤੁਸੀਂ ਪਹਿਲਾਂ ਕਹਿੰਦੇ ਗੁਰੂ, ਪਹਿਲਾਂ ਕਹਿੰਦੇ ਗੁਰੂ ਘਰੋਂ ਵੀ ਆਇਆ ਮੈਂ।
ਹਾਂਜੀ। ਗੁਰੂ ਹਾਂ, ਗੁਰੂ ਘਰੋਂ ਗਏ।
ਅੱਛਾ, ਤੇ ਹੁਣ ਪਰਿਵਾਰ ਚ ਕੌਣ ਕੌਣ ਤੁਹਾਡੇ?
ਕੋਈ ਵੀ ਨਹੀਂ ਰਹਿੰਦਾ।
ਕੋਈ ਵੀ ਨਹੀਂ ਰਿਹਾ। ਇਹਨਾਂ ਮੁਤਾਬਿਕ ਦੱਸਦੇ ਆ ਵੀ ਮੇਰੀ ਧਰਮ ਪਤਨੀ ਵੀ ਪੂਰੀ ਹੋ ਗਈ ਤੇ ਮੇਰਾ ਬੇਟਾ ਵੀ ਪੂਰਾ ਹੋ ਗਿਆ ਵਾ ਤੇ ਛੋਟੇ ਛੋਟੇ ਬੱਚਿਆਂ ਦੀ ਫੋਟੋ ਵਾ ਇਹਨਾਂ ਕੋਲ, ਉਹ ਕਹਿੰਦੇ ਆਪਣੇ ਨਾਨਕੇ ਰਹਿੰਦੇ ਆ। ਸੋ ਇਹ ਬਜ਼ੁਰਗ ਇੱਥੇ ਤਕਰੀਬਨ ਕਿੰਨੇ ਚਿਰ ਤੋਂ ਇਦਾਂ ਹੀ ਪ੍ਰਸ਼ਾਦਾ ਪਾਣੀ ਭਾਜੀ ਨਾਲ ਛਕਾਇਆ ਵਾ। ਸੋ ਸਾਡੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਬਾਪੂ ਜੀ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਨੇ ਥੋੜੇ ਜਿਹੇ ਹਾਲਾਤ ਸਾਨੂੰ ਸਹੀ ਨਹੀਂ ਲੱਗਦੇ ਦਿਮਾਗੀ, ਕਿਉਂਕਿ ਇਹ ਹੁਣ ਕੁਝ ਕਹਿੰਦੇ ਆ ਤੇ ਘੜੀ ਕੁ ਨੂੰ ਬਿਆਨ ਇਹਨਾਂ ਚੇਂਜ ਹੋ ਜਾਂਦੇ ਆ। ਸੋ ਪੂਰੀ ਜਾਣਕਾਰੀ ਸਾਨੂੰ ਵੀ ਇਹਨਾਂ ਬਾਰੇ ਨਹੀਂ ਹੈਗੀ, ਸਿਰਫ ਇਹਨਾਂ ਕੋਲ ਆਧਾਰ ਕਾਰਡ ਤੇ ਵੋਟਰ ਕਾਰਡ ਮਿਲਿਆ ਵਾ ਤੇ ਦੋ ਇਹਨਾਂ ਕੋਲ ਬੱਚਿਆਂ ਦੀ ਫੋਟੋਆਂ ਮਿਲੀਆਂ ਵਾ। ਸੋ ਇਹਨਾਂ ਦਾ ਪਤਾ ਨਹੀਂ ਹੁਣ ਪਿੰਡ ਆਧਾਰ ਕਾਰਡ ਤੇ ਖੈਰਾ ਸੁਲਤਾਨੀ ਪਿੰਡ ਆਉਂਦਾ ਪਿਆ ਵਾ, ਪਰ ਇਹਨਾਂ ਦਾ ਪਤਾ ਨਹੀਂ ਵੀ ਪਿੰਡ ਇਸ ਟਾਈਮ ਕਿੱਥੇ ਆ, ਕਿੱਥੋਂ ਆਏ ਆ, ਕਿੱਥੇ ਜਾਣਾ ਵਾ। ਤੇ ਮੌਸਮ ਵੀ ਠੰਡ ਹੋ ਗਈ ਹੈ ਜੀ ਤੇ ਰਾਤ ਦਾ ਸਮਾਂ ਵਾ, ਤੁਹਾਨੂੰ ਪਤਾ ਵੀ ਹਾਈਵੇ ਚੱਲਦੇ ਪਏ ਆ, ਕਿਸੇ ਗੁੱਜਰ ਦੇ ਜਾਂ ਕਿਸੇ ਹੋਰ ਹੱਥ ਆ ਗਿਆ ਤੇ ਇਹਨੂੰ ਤੁਹਾਨੂੰ ਪਤਾ ਹੀ ਆ ਇੱਥੋਂ ਆਊਟ ਆਫ ਸਟੇਟ ਵੀ ਲੈ ਸਕਦੇ ਆ ਡੰਗਰ ਵੱਛੇ ਦੇ ਕੰਮ ਕਰਾਉਣ ਲਈ। ਸੋ ਸਾਡੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਬਾਪਾ ਬਾਪੂ ਜੀ ਨੂੰ ਆਪਾਂ ਹੁਣ ਆਪਣੇ Manvta Di Seva Birdh Ashram ਪਿੰਡ ਲੇਲ ਵਿੱਚ ਲੈ ਕੇ ਜਾ ਰਹੇ ਹਾਂ। ਜਿਸ ਕਿਸੇ ਵੀਰ ਨੂੰ ਵੀ ਇਸ ਬਜ਼ੁਰਗ ਬਾਰੇ ਕੋਈ ਵੀ ਜਾਣਕਾਰੀ ਹੋਵੇ, ਸਾਡੇ ਨੰਬਰ ਹਨ ਅਠੱਤਰ ਤਿੰਨ ਸੌ ਸੱਤਰ ਤੀਹ ਨੌ ਸੌ ਬਾਹਠ ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ। ਭਾਜੀ ਤੁਸੀਂ ਵੀ ਆਪਣੇ ਬੋਲ ਦਿਓ।
ਹਾਂਜੀ, ਮੇਰਾ ਨੰਬਰ ਹੈ ਜੀ ਅਠਾਨਵੇਂ ਅਠਾਸੀ ਤੇਈ ਛਿਆਹਠ ਇਕਾਹਠ। ਤੇ ਵੀਰ ਜੀ ਹੋਰਾਂ ਨਾਲ ਬੜੇ ਚਿਰ ਦੀ ਆਪਾਂ ਇਦਾਂ ਹੀ ਲਵਾਰਸ ਜੋ ਲੱਭਦਾ ਵਾ ਆਪਾਂ ਵੀਰ ਜੀ ਹੋਰਾਂ ਨੂੰ ਦੱਸ ਦਿੰਦੇ ਆ। ਤੇ ਧੰਨਵਾਦ ਕਰਦੇ ਆ ਪੰਕਜ ਵੀਰ ਦਾ ਕਿ ਜਦੋਂ ਸਾਡੀ ਕਾਲ ਆਉਂਦੀ ਆ ਬਸ ਉੱਥੋਂ ਆਉਣ ਦਾ ਹੀ ਸਮਾਂ ਲੱਗਦਾ ਵੀਰ ਜੀ ਹੋਰਾਂ ਦਾ, ਕਿਤੇ ਵੀ ਹੋਣਗੇ ਇਹਨਾਂ ਦਾ ਵੀ ਇਹ ਵੀ ਕੀਰਤੀ ਆ, ਕੰਮ ਵੀ ਕਰਦੇ ਆ ਨਾਲ ਨਾਲ। ਤੇ ਬਹੁਤ ਧੰਨਵਾਦੀ ਆ ਵੀਰ ਜੀ ਜਿਹੜਾ ਤੁਸੀਂ ਇੰਨੀਆਂ ਰੂਹਾਂ ਦੀ ਜਾਨ ਬਚਾ ਰਹੇ ਹੋ ਜੀ।
ਨਹੀਂ ਨਹੀਂ ਨਹੀਂ, ਧੰਨਵਾਦ, ਤੁਸੀਂ ਸੇਵਾਵਾਂ ਨਿਭਾਉਂਦੇ ਭਾਜੀ, ਚਲੋ ਬੜਾ ਗੁਰੂ ਮਹਾਰਾਜ ਦਾ ਕਿਰਪਾ।
ਇੰਨੀ ਰਾਤ ਨੂੰ ਤੁਸੀਂ ਇੱਕ ਫੋਨ ਤੇ ਉਸੇ ਵੇਲੇ ਆਏ ਹੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਨਹੀਂ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ ਭਾਜੀ। ਤੁਹਾਡੀ ਸਾਰੀ ਟੀਮ ਦਾ ਜਿਨ੍ਹਾਂ ਨੇ ਬਾਪੂ ਨੂੰ ਬਿਠਾਇਆ ਇੱਥੇ, ਪ੍ਰਸ਼ਾਦਾ ਪਾਣੀ ਛਕਾਇਆ ਵਾ, ਹੋਰ ਜਿਹੜੀ ਵੀ ਲੋੜ ਪਈ ਆ ਭਾਜੀ ਨੇ ਤਕਰੀਬਨ ਡੇਢ ਦੋ ਘੰਟੇ ਤੇ ਬਿਠਾ ਕੇ ਰੱਖਿਆ ਵਾ। ਸੋ ਸਾਡੀ ਸਾਰੀ ਸੰਗਤ ਚਰਨਾਂ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੰਨੇ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਲ ਤੂੰ ਕਰ ਲਾ ਦੇ ਗੱਡੀ,
ਆਹੋ, ਬਾਪੂ ਜੀ ਨੂੰ ਉੱਤਰ ਲੈਣ ਦੇ।
ਧਿਆਨ ਨਾਲ ਲਾ ਦੇਂਗਾ ਨਾ ਤੂੰ?
ਆਹੋ ਆਹੋ।
ਅਰੇ ਬਰੀ ਆਓ ਬੈਠੋ।